ਮੁਬਾਰਕਾ ਔਰ ਤੁਹਾਡੇ ਜ਼ਰੀਏ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਹਨੂਮਾਨ ਜਨਮਤੀ ਦੀਆਂ ਅਸੀਂ ਮੁਬਾਰਕਬਾਦ ਦੇਣਾ ਚਾਹੁੰਦੇ ਆ ਸਾਥੀਓ ਅੱਜ ਤੁਹਾਨੂੰ ਉਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਬੁਲਾਇਆ ਹੈ ਜਿਸ ਵਿਸ਼ੇ ਦੇ ਉੱਤੇ ਪਿਛਲੇ ਕਾਫੀ ਸਮੇ ਤੋਂ ਦੇਸ਼ ਦੇ ਉਹ ਲੋਕ ਜੋ ਚਿੰਤਕ ਨੇ ਉਹ ਲੋਕ ਜੋ ਦੇਸ਼ ਨੂੰ ਪਿਆਰ ਕਰਦੇ ਨੇ ਉਹ ਲੋਕ ਜਿਨ੍ਹਾਂ ਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਹੈ ਉਹ ਕਿਹੜੀਆਂ ਘੱਲ ਨਾਲ ਘਾਲ ਕੇ ਉਹ ਮਿਲੀ ਸੀ ਲੱਖਾਂ ਲੋਕਾਂ ਨੇ ਕਿਵੇਂ ਆਪਣੀ ਫਾਂਸੀਆਂ ਦੇ ਰਸੇ ਚੁੰਮੇ ਸੀ ਔਰ ਖੂਨ ਵਹਾਇਆ ਸੀ ਉਸ ਤੋਂ ਬਾਅਦ ਇਹ ਆਜ਼ਾਦੀ ਮਿਲੀ ਉਹ ਲੋਕ ਜੋ ਇਸ ਤੇ ਚਿੰਤਾ ਕਰ ਰਹੇ ਨੇ ਉਸ ਵਿਸ਼ੇ ਦੇ ਉੱਤੇ ਤੁਹਾਨੂੰ ਗੱਲਬਾਤ ਕਰਨੀ ਸੱਦਿਆ ਹੈਗਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਅਰਸੇ ਤੋਂ ਕਿਸ ਤਰੀਕੇ ਨਾਲ ਸਾਡੇ ਮੁਲਕ ਨੂੰ ਲੋਕਤੰਤਰ ਮੁਲਕ ਤੋਂ ਇਕ ਤਾਨਾਸ਼ਾਹੀ ਵੱਲ ਟੱਕਿਆ ਜਾ ਰਿਹਾ ਹੈ ਸਿੰਗਲ ਪਾਰਟੀ ਸਿਸਟਮ ਵੱਲ ਟੱਕਿਆ ਜਾ ਰਿਹਾ ਹੈਗਾ ਔਰ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਕਿ ਇੱਥੇ ਜਿਹੜੀਆਂ ਬਾਕੀ ਦੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਜਾ ਸਕੇ ਜੇਕਰ ਅਸੀਂ ਪੂਰੇ ਦੁਨੀਆ ਦੀ ਕਿਸ ਤਰੀਕੇ ਨਾਲ ਉਹਨੇ ਵਿਰੋਧੀਆਂ ਨੂੰ ਪਹਿਲਾਂ ਖਤਮ ਕੀਤਾ ਔਰ ਉਸ ਤੋਂ ਬਾਅਦ ਆਪਣੇਆਂ ਨੂੰ ਵੀ ਖਤਰਮ ਖਤਮ ਕੀਤਾ ਜਿਨ੍ਹਾਂ ਤੋਂ ਉਸ ਨੂੰ ਉਹ ਖਤਰਾ ਹੋ ਸਕਦਾ ਸੀ ਔਰ ਸਾਡਾ ਮੁਲਕ ਵੀ ਲਗਾਤਾਰ ਉਸੇ ਪਾਸੇ ਵੱਲ ਵਧ ਰਿਹਾ ਹੈ ਔਰ ਜੇਕਰ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕਦੇ ਕਿਸੇ ਵਿਰੋਧੀ ਪਾਰਟੀ ਦੇ ਖਾਤੇ ਸੀਲ ਕਰ ਦਿੱਤੇ ਜਾਂਦੇ ਆ ਔਰ ਜਦੋਂ ਮੈਂ ਆਵਾਮੀ ਪਾਰਟੀ ਦੀ ਗੱਲ ਕਰਦਾ ਤਾਂ ਸਾਡਾ ਸਿੱਖਿਆ ਸਿਹਤ ਮੰਤਰੀ ਜਿਨ੍ਹਾਂ ਨੇ ਕਿ ਸਿਹਤ ਕ੍ਰਾਂਤੀ ਲੈ ਕੇ ਆਂਦੀ ਲਗਾਤਾਰ 2 ਸਾਲ ਤੋਂ ਬਿਨਾਂ ਕਿਸੇ ਕਸੂਰ ਤੋਂ ਉਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸਿੱਖਿਆ ਮੰਤਰੀ ਮਨੀਸ਼ ਸ਼ੋਧਿਆ ਜੀ ਜਿਨ੍ਹਾਂ ਨੇ ਐਸੇ ਸਕੂਲ ਬਣਾਏ ਜਿੱਦੀ ਚਰਚਾ ਅੱਜ ਅਮਰੀਕਾ ਤੱਕ ਹੁੰਦੀ ਹੈ ਉਹਨਾਂ ਨੂੰ ਵੀ ਤੁਸੀਂ ਜੇਲ੍ਹ ਦੇ ਵਿੱਚ ਟੱਕਦਾ ਜੇ ਕੋਈ ਪਾਰਲੀਮੈਂਟ ਦੇ ਵਿੱਚ بلند ਆਵਾਜ਼ ਉੱਠਦੀ ਹੈ ਜਿਹੜਾ ਤੁਹਾਡਾ ਵਿਰੋਧ ਕਰਦਾ ਹੈ ਤੁਸੀਂ ਉਸ ਨੂੰ ਫੜ ਕੇ ਐਮਪੀ ਨੂੰ ਜੇਲ੍ਹ ਦੇ ਵਿੱਚ ਦੇ ਦੇਂਦੇ ਹੋ ਔਰ 6 ਮਹੀਨਿਆਂ ਪਿੱਛੋਂ ਉਸੇ ਐਮਪੀ ਨੂੰ ਰਹਾ ਕਰ ਦਿੰਦੇ ਹੋ ਕਿ ਸਾਡੇ ਕੋਲੇ ਕੋਈ ਸਬੂਤ ਨਹੀਂ ਹੈਗੇ ਔਰ ਉਸੇ ਤਰ੍ਹਾਂ ਹੀ ਤੁਸੀਂ ਦਿੱਲੀ ਦੇ ਤਿੰਨ ਵਾਰ ਦੇ ਚੁਣੇ ਹੋਏ ਮੁੱਖ ਮੰਤਰੀ ਨੂੰ ਜਿਸ ਨੇ ਕਿ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਫਿਜ਼ਾ ਜਿਹੜੀ ਹੈ ਇੱਕ ਨਵੀਂ ਸੋਚ ਲੈ ਕੇ ਆਂਦੀ ਜਿਸ ਦੀ ਸੋਚ ਦੇ ਵਿੱਚ ਲੋਕ ਨੇ ਜਿਸ ਦੇ ਕੇਂਦਰ ਬਿੰਦੂ ਦੇ ਵਿੱਚ ਲੋਕ ਨੇ ਜੋ ਸਿੱਖਿਆ ਦੀ ਗੱਲ ਕਰਦਾ ਹੈ ਜੋ ਰੋਜ਼ਗਾਰ ਦੀ ਗੱਲ ਕਰਦਾ ਹੈ ਜੋ ਲੋਕਾਂ ਨੂੰ ਪਾਣੀ ਫ੍ਰੀ ਦੇਣ ਦੀ ਗੱਲ ਕਰਦਾ ਹੈ ਜੋ ਲੋਕਾਂ ਨੂੰ ਬਿਜਲੀ ਦੇਣ ਦੀ ਫ੍ਰੀ ਗੱਲ ਕਰਦਾ ਅੱਜ ਤੁਸੀਂ ਉਸ ਨੂੰ ਜੇਲ੍ਹ ਦੇ ਵਿੱਚ ਢੱਕਿਆ ਹੋਇਆ ਹੈਗਾ ਔਰ ਮਾੜੀ ਗਲਤ ਤਾਂ ਇਹ ਹੈਗੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਵੱਖ-ਵੱਖ ਸੰਸਥਾਵਾਂ ਹੈਗੀਆਂ ਨੇ ਉਹ ਅੱਜ ਪੀਐਮਓ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੀਆਂ ਨੇ ਅਸੀਂ ਦੇਖਿਆ ਪਿਛਲੇ ਦਿਨੀ ਕਿਸ ਤਰੀਕੇ ਨਾਲ ਈਡੀ ਹੈ ਐਲਜੀ ਆਫਿਸ ਹੈ ਭਾਜਪਾ ਹੈ ਜੇਲ੍ਹ ਪ੍ਰਸ਼ਾਸਨ ਹੈ ਉਹ ਮੀਡੀਆ ਟ੍ਰਾਇਲ ਕਰ ਰਿਹਾ ਹੈਗਾ ਔਰ মিডিਆ ਦੇ ਵਿੱਚ ਭਰਮ ਫਲਾਏ ਜਾ ਰਹੇ ਹੈਗੇ ਆ ਈੜੀ ਇੱਕ ਜਿਹੜਾ ਹੈਗਾ ਬੇਨਾਮੀ ਇੱਕ ਫਰਜੀ ਜਿਹੜਾ ਹੈਗਾ ਉਹ ਡਾਈਟ ਚਾਰਟ ਜਾਰੀ ਕਰ ਦਿੰਦੀ ਹੈ ਔਰ ਜੇਲ ਦਾ ਸੁਪਰਡੈਂਟ ਇੱਕ ਬਿਆਨ ਪ੍ਰੈਸ ਦੇ ਵਿੱਚ ਦਿੰਦਾ ਔਰ ਉਸ ਪ੍ਰੈਸ ਬਿਆਨ ਦੇ ਉੱਤੇ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਲੈਟਰ ਲਿਖਦੇ ਨੇ ਤੇ ਸਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਔਰ ਹਿੰਦੁਸਤਾਨ ਦੇ ਲੋਕਾਂ ਨੇ ਲਗਾਤਾਰ ਸੰਘਰਸ਼ ਕਰਨ ਤੋਂ ਬਾਅਦ ਉਹ ਸ਼ਖਸ ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਸ਼ੂਗਰ ਦੀ ਬਿਮਾਰੀ ਦਾ ਮਰੀਜ਼ ਹੈਗਾ ਔਰ ਪੜਿਆ ਲਿਖਿਆ ਹੈ ਆਈਆਰਐਸ ਅਫੀਸਰ ਹੈ ਤਿੰਨ ਵਾਰ ਦਾ ਮੁੱਖ ਮੰਤਰੀ ਹੈ ਕਿ ਉਹਨੂੰ ਨਹੀਂ ਪਤਾ ਕਿ ਉਸਨੂੰ ਇਨਸੂਲਿਨ ਦੀ ਜ਼ਰੂਰਤ ਹੈ ਲੇਕਿਨ ਗਲਤ ਭਲੇਖੇ ਪੈਦਾ ਕੀਤੇ ਜਾ ਰਹੇ ਆ ਸੋ ਇਸ ਕਰਕੇ ਪਿਛਲੇ 10 ਦਿਨਾਂ ਤੋਂ ਉਹਨਾਂ ਦਾ ਸ਼ੂਗਰ ਲੈਵਲ ਬਹੁਤ ਜ਼ਿਆਦਾ ਹਾਈ ਚੱਲ ਰਿਹਾ ਸੀ ਪਰ ਪਤਾ ਨਹੀਂ ਕਿਸ ਸਾਜ਼ਿਸ਼ ਦੇ ਤਹਿਤ ਇਹ ਬੀਜੇਪੀ ਉਹਨਾਂ ਨੂੰ ਇਨਸੂਲਿਨ ਨਹੀਂ ਦੇ ਰਹੀ ਸੀ ਕਿਉਂਕਿ ਸਾਰੇ ਇਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ ਔਰ ਸ਼ੁਕਰ ਹੈ ਕਿ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਏਮਜ਼ ਨੇ ਅਮੇਸ ਦੇ ਡਾਕਟਰਾਂ ਦਾ ਇੱਕ ਪੈਨਲ ਬਣਾਇਆ ਗਿਆ ਔਰ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਹਰ ਉਸ ਚਿੰਤਕ ਦਾ ਦਿੱਲੀ ਦੇ ਲੋਕਾਂ ਦਾ ਹਰ ਉਸ ਵਿਰੋਧੀ ਪਾਰਟੀ ਦਾ ਜਿਸ ਨੇ ਸਾਡਾ ਸਾਥ ਦਿੱਤਾ ਔਰ ਅਲਟੀਮੇਟਲੀ ਪ੍ਰੈਸ਼ਰ ਦੇ ਅੱਗੇ ਝੁਕਦੇ ਹਾਂ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਆ ਉਹ ਇਨਸੂਲਿਨ ਦਿੱਤੀ ਗਈ ਹੈਗੀ ਹੈ ਇਨਫੈਕਟ ਜਿਹੜੀ ਭਾਜੀਪੀ ਹੈ ਜਾਂ ਪੀਐਮਓ ਹੈ ਜਿਸ ਤਰੀਕੇ ਨਾਲ ਅੱਜ ਤੁਸੀਂ ਸੰਜੇ ਸਿੰਘ ਜੀ ਨੂੰ ਸੁਣਿਆ ਹੋਣਾ ਉਹਨਾਂ ਨੇ ਦੱਸਿਆ ਇਸ ਚੀਜ਼ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਹੈਗਾ ਸੀਸੀਟੀਵੀ ਦੇ ਜਿਹੜੇ ਲਿੰਕਸ ਨੇ ਉਹਨਾਂ ਨੂੰ ਪੀਐਮਓ ਚ ਮੰਗਾਇਆ ਜਾ ਰਿਹਾ ਉਸ ਨੂੰ ਐਲਜੀ ਆਫਿਸ ਦੇ ਵਿੱਚ ਮੰਗਾਇਆ ਜਾ ਰਿਹਾ ਜੇਲ੍ਹ ਦੇ ਆਪਣੇ ਕਾਇਦੇ ਕਾਨੂੰਨ ਹੁੰਦੇ ਆ ਉਹਨਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਅੱਜ ਕਿਉਂ ਜਿਹੜਾ ਪ੍ਰਧਾਨ ਮੰਤਰੀ ਉਹ ਨਰਿੰਦਰ ਮੋਦੀ ਜੀ ਜਿਹੜੇ ਅਰਵਿੰਦ ਕੇਜਰੀਵਾਲ ਦੀ ਇੰਨੀ ਫਿਕਰ ਕਰ ਰਹੇ ਨੇ ਉਹ ਸਿਰਫ ਇਹ ਦੇਖਣਾ ਚਾਹੁੰਦੇ ਨੇ ਸੀਸੀਟੀਵੀ ਦੇ ਵਿੱਚ ਕਿ ਕੇਜਰੀਵਾਲ ਸਰੀਰਕ ਤੌਰ ਤੇ ਜਾਂ ਮਾਨਸਿਕ ਤੌਰ ਤੇ ਟੁੱਟਿਆ ਜਾਂ ਨਹੀਂ ਟੁੱਟਿਆ ਪਾ ਤੁਸੀਂ ਦੇਖਿਆ ਪਿਛਲੇ ਦਿਨੀ ਕਿਸ ਤਰੀਕੇ ਨਾਲ ਇਵਨ ਪੰਜਾਬ ਦੇ ਚੁਣੋਹੇ ਮੁੱਖ ਮੰਤਰੀ ਜਦੋਂ ਨੂੰ ਮਿਲਣ ਗਏ ਸੀ ਕਿਸ ਤਰੀਕੇ ਦੀ ਮੁਲਾਕਾਤ ਕਰਾਈ ਗਈ ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਤੁਹਾਡੇ ਮਾਰਫਤ ਇਹ ਕਹਿਣਾ ਚਾਹੁੰਦੇ ਆ ਜੇਕਰ ਕੱਲ ਨੂੰ ਜੇਲ੍ਹ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਕੁਝ ਹੋ ਜਾਂਦਾ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਸ ਦੇ ਲਈ ਜ਼ਿੰਮੇਵਾਰ ਹੋਣਗੇ ਇਸ ਦੇ ਲਈ ਇਹ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਸ਼੍ਰੀ ਨਰਿੰਦਰ ਮੋਦੀ ਜੀ ਜਿਸ ਤਰੀਕੇ ਨਾਲ ਉਹਨਾਂ ਨੂੰ ਪੜਤਾਲ ਕਰਨ ਤੇ ਲੱਗੇ ਹੋਏ ਨੇ ਉਹ ਬਿਲਕੁਲ ਸਾਹਮਣੇ ਸਮਝ ਆਉਂਦਾ ਹੈ ਔਰ ਅੱਜ ਦੇ ਇਸ ਮੌਕੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਿ ਜਿੱਥੇ ਉਹਨਾਂ ਦਾ ਸ਼ੁਕਰੀਆ ਕਰਦੇ ਆ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਸਾਥ ਦਿੱਤਾ ਕਿ ਸਾਡਾ ਮੁਲਕ ਜਿਹੜਾ ਸਾਡੀ ਆਜ਼ਾਦੀ ਜਿਹੜੀ ਹੈ ਇਹ ਐਵੇਂ ਨਹੀਂ ਆਈ ਜੇਕਰ ਅਸੀਂ ਅੱਜ ਇਸ ਨੂੰ ਨਾ ਸੰਭਾਲਿਆ ਇਹ ਇਕੱਲੇ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮੁੱਦਾ ਨਹੀਂ ਹੈ ਇਹ ਸਿਰਫ ਆਮ ਆਦਮੀ ਪਾਰਟੀ ਦਾ ਮੁੱਦਾ ਨਹੀਂ ਹੈ ਇਹ ਸਿਰਫ ਆਪੋਜੀਸ਼ਨ ਦਾ ਮੁੱਦਾ ਨਹੀਂ ਹੈ ਇਹ ਇਹ ਮੁੱਦਾ ਹਿੰਦੁਸਤਾਨ ਦੇ ਲੋਕਤੰਤਵ ਨੂੰ ਬਚਾਉਂਦਾ ਹੈ ਇਹ ਮੁੱਦਾ ਜਿਹੜਾ ਹੈਗਾ ਜਿਸ ਪਾਸੇ ਸਾਨੂੰ ਤਾਨਾਸ਼ਾਹੀ ਵੱਲ ਧੱਕਿਆ ਜਾ ਰਿਹਾ ਹੈਗਾ ਉਸ ਤੋਂ ਰੋਕਣ ਦਾ ਹੈਗਾ ਤੇ ਇਸ ਕਰਕੇ ਅਸੀਂ ਤੁਹਾਡੇ ذریعے ਲੋਕਾਂ ਨੂੰ ਵੀ ਅਪੀਲ ਕਰਦੇ ਹੈਗੇ ਆ ਕਿ ਉਹ ਸੁਚੇਤ ਹੋਣ ਔਰ ਇਸ ਤਾਨਾਸ਼ਾਹੀ ਦਾ ਜਵਾਬ ਜਿਹੜਾ ਹੈ ਜ਼ੁਲਮ ਦਾ ਟਾਕਰਾ ਜਿਹੜਾ ਹੈ ਜੇਲ੍ਹ ਦਾ ਟਾਕਰਾ ਜਿਹੜਾ ਹੈ ਉਹ ਆਪਣੀ ਵੋਟ ਦੇ ਨਾਲ ਦੇਣ ਅਸੀਂ ਤੁਹਾਡੇ ذریعے ਇਹੀ ਕਹਿਣਾ ਚਾਹੁੰਦੇ ਆ ਔਰ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੁੰਦੇ ਆ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਗੱਲ ਕਰੋ ਉਸ ਰੋਜ਼ਗਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਣਗੇ ਜਦ ਕਿ 20 ਕਰੋੜ ਨੌਕਰੀਆਂ ਹੁਣ ਤੱਕ ਹੋਣੀਆਂ ਚਾਹੀਦੀਆਂ ਸੀ ਔਰ ਅਸਲੀਅਤ ਇਹ ਹੈਗੀ ਹੈ ਕਿ ਕਰੋੜਾਂ ਲੋਕ ਬੇਰੋਜ਼ਗਾਰ ਹੋ ਗਏ ਤੁਸੀਂ ਗੱਲ ਕਰੋ ਕਿਸਾਨੀ ਦੀ ਆਤਮ ਹੱਤਿਆ ਅੱਜ ਵੀ ਜਾਰੀ ਹੈ ਤੁਸੀਂ ਗੱਲ ਕਰੋ ਜਿਹੜਾ ਹੈਗਾ ਦੇਸ਼ ਦਾ ਪੈਸਾ ਲੁੱਟ ਕੇ ਜਿਹੜਾ ਬਾਹਰ ਭੇਜਿਆ ਜਾ ਰਿਹਾ ਉਸ ਦੀ ਗੱਲ ਕਰੋ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਫਿਕਰ ਨਾ ਕਰੋ ਮੈਂ ਤੁਹਾਡੇ ਮਾਣਫਤ ਇਹੀ ਗੱਲ ਕਹਿਣੀ ਚਾਹੁੰਦਾ ਸੀ ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ